ਏਮਸ, ਜਿਸ ਨੂੰ ਕਿ ਦੇਸ਼ ਦਾ ਸਭ ਤੋਂ ਉੱਚਾ ਡਾਕਟਰੀ ਸਿੱਖਿਆ ਸੰਸਥਾ ਮੰਨਿਆ ਜਾਂਦਾ ਹੈ, ਕਿਸੇ ਵੀ ਡਾਕਟਰ ਦੇ ਲਈ ਇੱਥੇ ਕੰਮ ਕਰਨਾ ਵੱਡੇ ਮਾਣ ਦੀ ਗੱਲ ਹੈ। ਪਰ ਪਿਛਲੇ 3 ਸਾਲਾਂ ਤੋਂ ਜੋ ਗੱਲ ਸਾਹਮਣੇ ਆ ਰਹੀ ਹੈ, ਜੋ ਅੰਕੜੇ ਸਾਹਮਣੇ ਆ ਰਹੇ ਨੇ, ਉਹ ਚਿੰਤਾਜਨਕ ਨੇ। ਦੇਸ਼ ਭਰ ਦੇ 20 ਏਮਸ ਸੰਸਥਾਨਾਂ ਤੋਂ ਕੁੱਲ 429 ਡਾਕਟਰਾਂ ਦੇ ਵੱਲੋਂ ਅਸਤੀਫਾ ਦਿੱਤਾ ਜਾ ਚੁੱਕਾ ਹੈ। ਅਜਿਹੇ ਦੇ ਵਿੱਚ ਸਵਾਲ ਇਹ ਹੈ ਕਿ ਡਾਕਟਰਾਂ ਨੂੰ ਇਸ ਸੰਸਥਾ ਨੂੰ ਛੱਡਣ ਦੇ ਲਈ ਆਖਰ ਮਜਬੂਰ ਕਿਉਂ ਹੋਣਾ ਪੈ ਰਿਹਾ ਹੈ? ਸਰਕਾਰੀ ਰਿਪੋਰਟਸ ਦੇ ਮੁਤਾਬਕ ਸਭ ਤੋਂ ਵੱਧ ਅਸਤੀਫੇ ਦਿੱਲੀ ਏਮਸ ਤੋਂ ਸਾਹਮਣੇ ਆਏ ਨੇ, ਜਿੱਥੇ ਕਿ 52 ਡਾਕਟਰਾਂ ਦੇ ਵੱਲੋਂ ਆਪਣੀ ਨੌਕਰੀ ਛੱਡ ਦਿੱਤੀ ਗਈ ਹੈ। ਇਸ ਤੋਂ ਇਲਾਵਾ ਰਿਸ਼ੀਕੇਸ਼ ਦੇ ਵਿੱਚ 38, ਰਾਏਪੁਰ ਦੇ ਵਿੱਚ 35, ਬਿਲਾਸਪੁਰ ਦੇ ਵਿੱਚ 32 ਡਾਕਟਰਾਂ ਨੇ ਏਮਸ ਤੋਂ ਅਸਤੀਫਾ ਦਿੱਤਾ ਹੈ। ਅਜਿਹੇ ਦੇ ਵਿੱਚ ਮਰੀਜ਼ਾਂ ਦੀਆਂ ਸਹੂਲਤਾਂ ਨੂੰ ਵੀ ਇਹ ਡਿਸੀਜਨ ਪ੍ਰਭਾਵਿਤ ਕਰ ਸਕਦਾ ਹੈ। ਰਿਪੋਰਟਸ ਦੇ ਮੱਦੇਨਜ਼ਰ ਜੇਕਰ ਗੱਲ ਕੀਤੀ ਜਾਵੇ ਤਾਂ ਏਮਸ ਦਾ ਸਭ ਤੋਂ ਵੱਡਾ ਕਾਰਨ ਛੱਡਣ ਦਾ ਤਨਖਾਹਾਂ ਦੇ ਵਿੱਚ ਅੰਤਰ ਹੈ। ਹੁਣ ਨਿੱਜੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਏਮਸ ਦੇ ਨਾਲੋਂ 4 ਤੋਂ 10 ਗੁਣਾ ਵੱਧ ਪੈਸੇ ਦਿੱਤੇ ਜਾਂਦੇ ਨੇ। ਅਜਿਹੇ ਦੇ ਵਿੱਚ ਸਥਿਤੀ ਦੇ ਵਿੱਚ ਬੇਹੱਦ ਸਾਰੇ ਡਾਕਟਰ ਜਿਹੜੇ ਨੇ ਬਿਹਤਰ ਆਰਥਿਕ ਮੌਕਿਆਂ ਦੇ ਲਈ ਨਿੱਜੀ ਖੇਤਰ ਦੇ ਵੱਲ ਆਪਣਾ ਰੁਖ ਕਰ ਰਹੇ ਨੇ। ਡਾਕਟਰਾਂ ਦੇ ਅਸਤੀਫੇ ਦਾ ਮਰੀਜ਼ਾਂ ਤੇ ਵੀ ਸਿੱਧਾ ਪ੍ਰਭਾਵ ਪੈਂਦਾ ਹੈ। ਘੱਟ ਸਟਾਫ ਦੇ ਕਾਰਨ ਏਮਸ ਦੇ ਵਿੱਚ ਨਿਯੁਕਤੀਆਂ ਦੇ ਲਈ ਲੰਮਾ ਸਮਾਂ ਉਡੀਕ ਕਰਨੀ ਪੈ ਸਕਦੀ ਹੈ, ਜਿਸ ਦੇ ਨਾਲ ਗੰਭੀਰ ਮਰੀਜ਼ਾਂ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਹੁਣ ਮਾਹਰਾਂ ਦਾ ਕਹਿਣਾ ਹੈ ਕਿ ਏਮਸ ਦੇ ਵਿੱਚ ਡਾਕਟਰਾਂ ਨੂੰ ਬਰਕਰਾਰ ਰੱਖਣ ਦੇ ਲਈ ਕੀ ਕੀਤਾ ਜਾ ਸਕਦਾ, ਤਾਂ ਤਨਖਾਹਾਂ ਦੇ ਵਿੱਚ ਸੁਧਾਰ ਤੇ ਉਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ। ਬਿਹਤਰ ਸਹੂਲਤਾਂ ਉਹਨਾਂ ਕਿਹਾ ਹੈ ਕਿ ਜ਼ਰੂਰੀ ਨੇ। ਜੇਕਰ ਸਰਕਾਰ ਇਸ ਦਿਸ਼ਾ ਦੇ ਵਿੱਚ ਠੋਸ ਕਦਮ ਚੁੱਕਦੀ ਹੈ ਤਾਂ ਡਾਕਟਰਾਂ ਦਾ ਇਹ ਪਲਾਇਨ ਘਟਾਇਆ ਜਾ ਸਕਦਾ ਹੈ।